ਜੀ ਕਿ ਨਾਮ ਚ ਮੈਂ ਜੀ ਕੀ ਗੱਲ ਹੋਈ ਜੀ ਬੱਚਾ ਟਾੜਾ ਚਰਚੇ ਚ ਗਿਆ ਹੈ ਅੱਗੇ ਛੰਡੇ ਦੇ ਛੰਡੇ ਜਾਂਦਾ ਸੀ ਮੁੜ ਕੇ ਵਾਪਸ ਨਹੀਂ ਆਇਆ ਬਸ ਟਾਂਡੇ ਗੋ ਗੁੰਮ ਹੋ ਗਿਆ ਬਸ ਟਾਂਡੇ ਕਿਹੜੀ ਚਰਚਾ ਦੀ ਸੀ ਉਹ ਨੂਲੇ ਜੀ ਕਿੱਥੇ ਖਾਂਬੜੇ ਉਹ ਕਿੱਥੇ ਜੀ ਗਲੰਦਰ ਚ ਜੀ ਹਾਂ ਜੀ ਹਾਂ ਜੀ ਤੋ ਉਤੋਂ ਬਸਟੈਂਡ ਤੋਂ ਹੀ ਗੁੰਮ ਹੋ ਗਿਆ ਤੇ ਹਰ ਛੰਡੇ ਦੇ ਛੰਡੇ ਜਾਂਦਾ ਸੀ ਮੁੜ ਕੇ ਵਾਪਸ ਨਹੀਂ ਆਇਆ ਸੇ ਉੱਥੇ ਬਸ ਸਟੈਂਡ ਤੋਂ ਗੁੰਮ ਹੋ ਗਿਆ ਮੁਰਕੇ ਉਹ ਆਇਆ ਹੀ ਨਹੀਂ ਘਰ ਛੰਡੇ ਦੇ ਛੰਡੇ ਜਾਂਦਾ ਹੀ ਬਸ ਸਟੈਂਡ ਤੇ ਤੁਸੀਂ ਕਿਸੇ ਨੂੰ ਉਤਲਾਹ ਕੀਤੀ ਹੈ ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਉੱਥੇ ਹਾਂਜੀ ਗਏ ਆ ਲੱਭਣ ਗਏ ਸੀ ਤੇ ਉੱਥੇ ਲੱਭਾ ਨਹੀਂ ਹੈਗਾ ਛਟਿਆਰ ਵੀ ਉੱਥੇ ਲਾ ਕੇ ਆਏ ਸੀ ਕੀ ਨਾਮ ਸੀ ਆ ਰਾਜਾ ਕਿੰਨੀ ਉਮਰ ਸੀ ਉਮਰ ਆਦੀ 16 ਸਾਲ 16-17 ਸਾਲ ਦਾ ਹੋਗਾ ਤੇ ਪਹਿਲਾਂ ਜਦੋਂ ਇਹਦਾ ਸੀ ਉਹਨੂੰ ਨਾ ਪਹਿਲਾਂ ਨਹੀਂ ਦਿਮਾਗ ਤੋਂ ਦਾ ਤੇ ਥੋੜਾ ਜਿਹਾ ਕਰਕੇ ਇਹ ਘਰ ਨੂੰ ਬੰਦ ਤੇ ਸੀ ਹਾਂਜੀ ਕੀ ਕੋਹਰ ਲਵਾਂ ਤੇ ਲੋਕਾਂ ਕੀ ਅਈ ਤੱਕ ਕੇ ਕੇ ਚਰਚਵਾ ਲੈਣ ਤੁਸੀਂ ਕਦੇ ਕੇ ਨਹੀਂ ਇਹ ਚੰਦਾ ਹੁੰਦਾ ਰਿਹਾ ਸੀ ਜੇ ਕੋਈ ਨਹੀਂ ਚਰਚ ਚ ਇਹ ਛੱਡੇ ਨਹੀਂ ਛੱਡੇ ਜਾਂਦਾ ਰਿਹਾ ਤੇ ਮੁੜ ਕੇ ਵਾਪਸ ਆਇਆ ਨਹੀਂ ਹੈਗਾ ਮੈਂ ਬੇਨਤੀ ਕਰਨੀ ਆ ਅਪੀਲ ਕਰਨੀ ਆ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾਮ ਦੇਣੇ ਚਾਹ ਰਾ ਹਾਂ ਆਹ ਤਾਂ ਬਾਕੀ

ਜੀ ਨਮੋ ਜੀ ਆਪਣੇ ਭਾਈ ਰਿੰਕੂ ਕੀ ਗੱਲ ਹੈ ਭਾਈ ਮੇਰਾ ਭਰਾ ਛੋਟਾ ਰਾਜਾ ਪਹਿਲਾਂ ਚੜਚੇ ਜਾਂਦਾ ਹੈ ਭਾਈ ਉਟਾਲਿਓ ਖਾਂਬੜੇ ਚੜਚੇ ਕਰੀ ਆ ਜਾਂਦਾ ਹੀ ਤੇ ਕਈ ਟੁੱਟ ਜਾਂਦਾ ਹੀ ਤੇ ਥੋੜਾ ਦੇਣੀ ਹੋਇਆ 10-5 ਦਿਨ ਹੋਇਆ ਉਹ ਇਸ ਵਾਰ ਭਾਈ ਜਲੰਦਰ ਚੜਚੇ ਦੇ ਵਿੱਚ ਜਵਾਬ ਨਹੀਂ ਆਇਆ ਉਟਾਲਿ ਕਿੰਨੀ ਉਮਰ ਇਹਨਾਂ ਦੀ ਹਨ 16-16 ਸਾਲ ਤੇ ਮੈਂ ਭਾਈ ਬਹੁਤ ਦੁਖੀ ਆ ਮੈਂ ਬਹੁਤ ਕੱਲ ਪਰਸ ਹੁਣ ਰੋਂਦੇ ਆਂ ਪਰ ਸ਼ਾਂ ਹਾਂ ਮੇਰੀ ਮਾਤਾ ਬਹੁਤ ਦੁਖੀ ਹੈ ਉਹ ਵੀ ਰੋ ਰੋ ਕੇ ਕੰਬਲੀ ਹੁੰਦੀ ਹੈ ਜਿੰਨੂ ਮੈਨੂੰ ਲੱਭਦਾ ਮੈਂ ਨਾਮ ਦੇਣ ਲਈ ਤਿਆਰ ਆ ਜਿਹੜਾ ਤੁਹਾਡਾ ਬ੍ਰਦਰ ਸੀਰ ਹਾਜੀ ਉਹ ਪਹਿਲਾਂ ਵੀ ਜਾਂਦੇ ਉਹਨਾਂ ਦੀ ਦਿਮਾਗੀ ਸੁਣਤ ਨਹੀਂ ਸੀ ਹਾਂਜੀ ਹਾਂਜੀ ਦਿਮਾਗੀ ਥੋੜਾ ਜਿਹਾ ਭਾਈ ਸਿੱਧਾ ਸੀ ਪਹਿਲਾਂ ਵੀ ਜਾਂਦੇ ਰਹੀ ਤੇ ਉਹਨਾਂ ਨੂੰ ਬਾਹਰ ਪਾਣੇ ਲੱਗਾ ਚੰਦਰਬਾਟ ਹੰਡ ਦੇ ਵਿੱਚ ਮਲਗ ਗੁੰਮ ਹੋ ਗਿਆ ਭਾਈ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਪੇਲ ਭਾਈ ਹੱਥ ਜੋੜ ਕੇ ਬੇਨਤੀ ਕਰਨਾ ਵਾ ਜਿੰਨੂ ਵੀ ਲੱਭਦਾ ਵਾ ਉਹ ਮੈਨੂੰ ਨੰਬਰ ਤੇ ਫੋਨ ਕਰਨ ਤੇ ਮੈਂ ਹੱਥ ਜੋੜ ਕੇ ਬੇਨਤੀ ਕਿ ਮੈਂ ਉਹਨਾਂ ਦਾ ਨਾਮ ਦੇਣ ਨੂੰ ਤਿਆਰ ਆ ਫੋਟੋ ਸਾਹਮਣੇ ਵੀ ਕਰਦੇ ਜੀ ਚਿੜਮ ਜੇ ਗੱਦਮੇ ਬੜਾਈ ਰੋਈ ਜਾ ਮੇਂ ਜਾਲ ਕਰ ਮੈਨੂੰ ਆਣੀ ਮਿਲਦੀ ਕਿ ਦੇਖੋ ਨਹੀਂ ਫਿਰ ਕੋਰਾ ਦੇ <laughs> नहीं। नहीं। इंडिया क्राइम न्यूज जुलम के खिलाफ जंग ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ